ਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧਰੋਹ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ, ਪਰ ਇਹਨਾਂ ਨੂੰ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਮੈਨੂੰ ਲੱਗਦਾ ਹੈ ਕਿ ਜੋ ਕੁਝ ਮੈਂ ਕਹੂੰਗਾ, ਉਦੋਂ ਇਹ ਜਵਾਬ ਨਹੀਂ ਦੇਣਗੇ, ਮੈਨੂੰ ਲੱਗਦਾ ਹੈ, ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠਾਉਨੇ ਆ, ਬਾਰ-ਬਾਰ ਉਠਾਉਨੇ ਆ, ਪਰ ਇਹ ਜਵਾਬ ਨਹੀਂ ਦਿੰਦੇ। ਕੌਮ ਦਾ ਬਹੁਤ ਵੱਡਾ ਵਡਮੁੱਲਾ ਨੁਕਸਾਨ ਕਰ ਰਹੇ ਨੇ, ਸਿਧਾਂਤ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ ਬਿਜਲੀਆਂ ਸੁੱਟਣ ਲੱਗ ਪਏ। ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ, ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ। ਧਾਮੀ ਸਾਹਿਬ ਨੇ, ਵਕੀਲ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਹੈ ਗੁਰੂ ਘਰ ਨੂੰ, ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ, ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ।